ਆਪਾਂ ਇਹ ਦੋਸ਼ ਦੇ ਕੇ ਕਿ ਨੌਜਵਾਨੀ ਵਿਗੜ ਰਹੀ ਹੈ, ਨੌਜਵਾਨੀ ਵਿਗੜ ਰਹੀ ਹੈ, ਇਹ ਦੋਸ਼ ਨਿਰਾ ਪੁਰਾ ਉਹਨਾਂ ਤੇ ਨਹੀਂ ਥੱਪ ਸਕਦੇ। ਮੱਡਗਾਰਡ ਤੇ ਮੁੰਡਾ ਬੈਠਾ ਸੀ, ਉਹਦੇ ਹੱਥ 'ਚ ਹਰੀ ਚੂੜੀ ਪਾਈ ਹੋਈ ਸੀ। ਉਹ ਕਹਿੰਦਾ, "ਕੀ ਵੇਹਨਾ ਬਾਬਾ?" "ਇਹ ਬਾਬੇ ਪੀਰ ਦੀ ਹੈ।" ਕਹਿੰਦਾ, "ਕੀ ਗੱਲ ਸ਼ੇਰਾ, ਆਪਣੇ ਬਾਬੇ ਤੇ ਭਰੋਸਾ ਨਹੀਂ?"
ਮਿਠਾਸ ਲੋਕਾਂ 'ਚ ਕਿਉਂ ਘਟੀ ਅੱਜ ਦੇ ਸਮੇਂ 'ਚ?
ਫੁੱਲ ਵਰਗਾ ਖਿੜਦਾ ਚਿਹਰਾ ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਅਸੀਂ ਨਾ ਸੱਸੇ ਗਵਾ ਲਏ ਆ ਬਹੁਤ ਸਾਰੇ, ਸਹਿਜ, ਸਬਰ, ਸੰਤੋਖ ਤੇ ਤੱਤੇ ਆਪਣੇ ਚ ਮਤਲਬ ਪੈਦਾ ਕਰ ਲਏ, ਤਲਖੀ, ਤਮਾ।
ਖੁਸ਼ੀਆਂ ਛੋਟੀਆਂ-ਛੋਟੀਆਂ ਚੀਜ਼ਾਂ 'ਚੋਂ ਭਾਲੀਆਂ ਜਾ ਸਕਦੀਆਂ ਨੇ, ਪਰ ਅਸੀਂ ਨਫ਼ਰਤ ਕਾਹਤੋਂ ਪਾਲ ਲਈ ਫਿਰ?
ਖੁਸ਼ੀ ਨੂੰ ਪੁੱਛਿਆ ਇੱਕ ਦਿਨ, ਦੱਸ ਕਿੱਥੇ ਤੇਰਾ ਵਾਸਾ ਨੀ, ਹੌਲੀ ਹੌਲੀ ਜ਼ਿੰਦਗੀ ਵਿੱਚੋਂ ਮੁੱਕਦਾ ਜਾਂਦਾ ਹਾਸਾ ਨੀ।
ਲੋਕ ਲੱਭਦੇ ਕੀ ਪਏ ਆ, ਉਡੀਕਦੇ ਕੀ ਪਏ ਆ?
ਚੁੱਲ੍ਹੇ ਵਾਲੀ ਅੱਗ ਤੇ ਗਰੀਬੀ ਵਾਲਾ ਕਹਿਰ ਹੋਵੇ, ਦਿਹਾੜੀ ਲਾਉਣ ਜਦੋਂ ਬਾਪੂ ਗਿਆ ਸ਼ਹਿਰ ਹੋਵੇ। ਜਦੋਂ ਚੁੱਲ੍ਹੇ ਵਾਲੀ ਮੱਚ ਪੇਟ ਵਾਲੀ ਸ਼ੀਤ ਹੁੰਦੀ ਹੈ, ਉਹੀ ਤਾਂ ਪੁੱਤਰਾ ਉਡੀਕ ਹੁੰਦੀ ਹੈ। ਜੇ ਤੁਸੀਂ ਲੇਬਰ ਵੀ ਕਰ ਰਹੇ ਹੋ ਨਾ, ਹੱਥੀਂ ਕਿਰਤ ਵੀ ਕਰ ਰਹੇ ਹੋ, ਤਾਂ ਤੁਸੀਂ ਉਸ ਤੋਂ 100 ਗੁਣਾ ਉੱਚੇ ਹੋ ਜਿਹੜਾ ਇੱਕ ਕਰਪਟ ਬੰਦਾ ਕਿਸੇ ਅਹੁਦੇ ਤੇ ਬੈਠਾ।
ਤਬਦੀਲੀ ਤੁਹਾਡੇ ਸ਼ਬਦਾਂ ਵਿੱਚ ਕੀ ਹੈ?
ਜਿਹੜਾ ਢੋਲ ਟੁੱਟ ਜਾਵੇ, ਉਹਦਾ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਪਿੱਛਾ ਭੁੱਲ ਜਾਵੇ, ਉਹਦਾ ਅੱਗਾ ਵੀ ਨਹੀਂ ਰਹਿੰਦਾ।